ਗੱਲਾਂ ਕਰੀਏ ਸਾਨੂੰ ਅੰਟ ਵੀ ਚੜ੍ਹਨਾ ਪੈ ਜਾਣਾ।
ਗੱਲ ਕੀਤੀ ਸੀ ਕਿ ਤੁਸੀਂ ਬਹੁਤ ਵਧੀਆ ਗਾਉਂਦੇ ਹੋ। ਪਹਿਲਾਂ ਜਾਣਨਾ ਚਾਹਾਂਗੇ ਆਖਿਰ ਗਾਉਣ ਦਾ ਸ਼ੌਂਕ ਕਿੱਥੋਂ ਪਿਆ, ਕਿਵੇਂ ਗਾਣਾ ਸ਼ੁਰੂ ਹੋਇਆ ਜ਼ਿੰਦਗੀ 'ਚ?
ਮੈਨੂੰ ਗਾਉਣ ਦਾ ਛੋਟੇ ਹੁੰਦੇ ਨੂੰ ਬਚਪਨ ਤੋਂ ਬੜਾ ਸ਼ੌਂਕ ਸੀ। ਇੱਦਾਂ ਮੈਂ ਗੁਣਗੁਣਾਉਂਦੀ ਰਹਿੰਦੀ ਹੁੰਦੀ, ਮੈਨੂੰ ਮੈਨੂੰ ਬਹੁਤ ਪਸੰਦ। ਮੈਨੂੰ ਫਿਰ ਕਿਹਾ ਕਿ ਮੈਨੂੰ ਗਾਉਣ ਦਾ ਸ਼ੌਂਕ ਪੈ ਗਿਆ।
ਕੀ ਕਾਰਨ ਸੀਗਾ ਕਿ ਕਿਸ ਤਰ੍ਹਾਂ ਹੋਈਆਂ ਅੱਖਾਂ ਇਸ ਤਰ੍ਹਾਂ, ਇਸ ਬਾਰੇ ਥੋੜ੍ਹਾ ਜਾਣਕਾਰੀ।
ਅੱਖਾਂ ਦੀ ਮੇਰੀ ਬਚਪਨ ਤੋਂ ਹੀ ਇਸ ਤਰ੍ਹਾਂ ਹੀ ਲਾਈਟ ਨਹੀਂ ਹੈਗੀ ਆ ਪਿੱਛੇ ਮੇਰੀ ਬਚਪਨ ਤੋਂ ਇਸ ਤਰ੍ਹਾਂ ਹੀ ਆ।
ਹੂੰ ਅੱਛਾ। ਸ਼ਹਿਨਾਜ਼, ਇਹ ਮੁਸ਼ਕਿਲ ਨਹੀਂ ਹੋਇਆ ਜ਼ਿੰਦਗੀ ਦੇ ਵਿੱਚ ਜੀਣਾ, ਕਿਉਂਕਿ ਅੱਖਾਂ ਨਾ ਹੋਣੀਆਂ ਆਮ ਇਨਸਾਨ ਨਾਲੋਂ ਵੱਖਰੀ ਜ਼ਿੰਦਗੀ ਹੋ ਜਾਂਦੀ ਹੈ। ਮੁਸ਼ਕਿਲ ਹੋਈ ਜ਼ਿੰਦਗੀ ਜੀਣ 'ਚ?
ਮੁਸ਼ਕਲ ਤਾਂ ਹੁੰਦੀ ਹੈ ਥੋੜ੍ਹੀ ਬਹੁਤੀ, ਪਰ ਆਪਣੇ ਆਪ ਨੂੰ ਮੈਂ ਬਹੁਤ ਸੰਭਾਲਦੀ ਹਾਂ।
ਹਾਲਾਤ ਕਿੱਦਾਂ ਦੇ ਨੇ ਘਰ ਦੇ? ਮੈਂ ਦੇਖਿਆ ਬੜੇ ਹਾਲਾਤ ਸਹੀ ਨਹੀਂ ਨੇ, ਨਹੀਂ ਹੈਗੇ। ਘਰ ਵੀ ਬੜਾ ਲਾਈਕ ਇੰਨੇ ਇੰਨੇ ਜਾਣੇ ਰਹਿੰਦੇ ਹੋ, ਮੁਸ਼ਕਿਲ ਆ। ਹਾਲਾਤ ਕਿੰਨੇ ਕੁ ਮੁਸ਼ਕਿਲ ਨੇ ਘਰ ਦੇ, ਕਿੰਨੇ ਖਰਾਬ?
ਬਹੁਤ ਜ਼ਿਆਦਾ ਹਾਲਾਤ ਵੀ ਮੁਸ਼ਕਲ ਹੀ ਆ। ਤੁਸੀਂ ਮੇਰੇ ਵੀਰ ਮੇਰੇ ਭਰਾ ਵੇਖਦੇ ਹੋ ਭੈਣ ਦੇ ਕੀ ਹਾਲ ਆ, ਕਿਵੇਂ ਰਹਿੰਦੀ ਆ।
ਜੀ ਜੀ
ਆਪਣੇ ਡੈਡੀ ਦਾ ਸਹਾਰਾ ਬਣ ਸਕਾਂ, ਮੈਂ ਸਿੰਗਰ ਬਣਾ, ਉਹਨਾਂ ਦੀ ਬਾਂਹ ਫੜ ਛੱਡਾਂ।
ਹਮ, ਹਮ, ਜੀ
ਜੇ ਦੁਨੀਆ ਮੇਰੀ ਅਗਾੜੀ ਬਾਂਹ ਫੜ ਛੱਡ ਤੇ ਮੈਂ ਆਪਣੇ ਡੈਡੀ ਜੀ ਦੀ ਬਾਂਹ ਦੁਨੀਆ ਦਾ ਨਾਮ ਰੋਸ਼ਨ ਕਰ ਸਕਾਂ।
ਕਿਆ ਜੀ ਜਿਸ ਤਰ੍ਹਾਂ ਕਿ ਗੱਲ ਕੀਤੀ ਹੈ ਸ਼ਹਿਨਾਜ਼ ਦੇ ਨਾਲ, ਇੱਕ ਆਪਣੇ ਬਾਪ ਦੀ ਇੱਕ ਅੱਗੇ ਉਹ ਮਦਦ ਕਰਨਾ ਚਾਹੁੰਦੇ ਨੇ।
ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ, ਮੈਂ ਸਿੰਗਰ ਬਣਨਾ ਚਾਹੁੰਦੀ ਹਾਂ। ਵੱਡੇ ਵੱਡੇ ਸਟੇਟਾਂ 'ਤੇ ਮੈਨੂੰ ਸ਼ੌਂਕ ਹੈਗਾ ਗਾਉਣ ਦਾ ਬਹੁਤ।
ਹਾਂ,
ਜਿੱਦਾਂ ਹੁਣ ਆਪਾਂ ਗਾਉਂਦੇ ਹਾਂ, ਜਗਰਾਤਿਆਂ ਵਿੱਚ ਗਾਉਂਦੇ ਆ, ਮੈਨੂੰ ਵੀ ਇਸ ਤਰ੍ਹਾਂ ਦਾ ਪਲੇਟਫਾਰਮ ਮਿਲਣੇ ਚਾਹੀਦੇ।
ਦੇਖ ਸਕਦੇ ਹੋ ਕਿ ਆਵਾਜ਼ ਇੰਨੀ ਵਧੀਆ ਹੈ ਇਸ ਭੈਣ ਦੀ। ਦੇਖਿਆ ਜਾਵੇ ਤਾਂ ਅਗਰ ਇਹੀ ਜੇ ਕੋਈ ਹੋਰ ਕੋਈ ਲੜਕੀ ਨੇ ਜੇ ਕਿਤੇ ਰੀਲ ਪਾਈ ਹੁੰਦੀ, ਉਸ ਨੂੰ ਅਸੀਂ ਮਿਲੀਅਨਸ 'ਚ ਵਿਊ ਦਵਾ ਦੇਣੇ ਸੀਗੇ, ਕਮੈਂਟ ਇੰਨੇ ਦਵਾ ਦੇਣੇ ਸੀ, ਹਜ਼ਾਰਾਂ 'ਚ ਸ਼ੇਅਰ ਮਿਲ ਜਾਣੇ ਸੀਗੇ। ਤੁਸੀਂ ਵੇਖਿਆ ਕਿੰਨੀ ਸੋਹਣੀ ਆਵਾਜ਼ ਹੈ ਭੈਣ ਦੀ। ਭੈਣ ਅੱਖਾਂ ਤੋਂ ਦੇਖ ਨਹੀਂ ਸਕਦੀ, ਸਭ ਤੋਂ ਵੱਡੀ ਗੱਲ ਅੱਖਾਂ ਤੋਂ ਦੇਖ ਨਹੀਂ ਸਕਦੀ। ਆਮ ਇਨਸਾਨ ਨਾਲੋਂ ਜ਼ਿੰਦਗੀ ਬਹੁਤ ਵੱਖਰੀ ਹੋ ਜਾਂਦੀ ਹੈ ਇਹਦੇ 'ਚ, ਪਰ ਫਿਰ ਵੀ ਇੱਕ ਹੁਨਰ ਹੈ ਗਾਉਣ ਦਾ, ਇੱਕ ਟੈਲੈਂਟ ਹੈ, ਰੱਬ ਵੱਲੋਂ ਆਵਾਜ਼ ਬਖਸ਼ੀ ਹੈ। ਇਹੋ ਜਿਹਿਆਂ ਨੂੰ ਮਦਦ ਦਿਆ ਕਰੋ, ਇਹੋ ਜਿਹਿਆਂ ਦੀ ਰੀਲਾਂ, ਇਹੋ ਜਿਹਿਆਂ ਦੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ। ਅੰਮ੍ਰਿਤਸਰ ਦੀ ਗੱਲ ਕਰ ਲਈਏ, ਇੱਥੇ ਬਹੁਤ ਤਰ੍ਹਾਂ ਦੇ ਟੈਲੈਂਟ ਦੇਖਣ ਨੂੰ ਮਿਲਦੇ ਨੇ। ਉਹਦੇ ਵਿੱਚੋਂ ਇੱਕ ਟੈਲੈਂਟ ਹੈ ਸਿੰਗਿੰਗ ਦਾ। ਇੱਕ ਤੁਹਾਨੂੰ ਅੱਜ ਭੈਣ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੀ ਅੱਖਾਂ ਤੋਂ ਦੇਖ ਨਹੀਂ ਸਕਦੀ, ਪਰ ਆਵਾਜ਼ ਉਸਦੀ ਬਹੁਤ ਵਧੀਆ, ਬਾ ਕਮਾਲ ਆਵਾਜ਼ ਹੈ ਤੇ ਹਾਲਾਤ ਵੀ ਬਹੁਤ ਮਾੜੇ ਨੇ। ਅਕਸਰ ਦੇਖਿਆ ਜਾਵੇ ਤਾਂ ਲੋਕੀ ਜਿਹੜੇ ਨੇ ਸੋਸ਼ਲ ਮੀਡੀਆ ਉੱਤੇ ਉਹ ਲੋਕਾਂ ਨੂੰ ਫੇਮਸ ਕਰਦੇ ਨੇ ਜਿਨ੍ਹਾਂ ਦਾ ਬਾਅਦ ਚੋਂ ਵਿਸ਼ਾ ਜਿਹੜਾ ਕਿ ਚਰਚਾ ਦੇ ਵਿੱਚ ਬਣ ਜਾਂਦਾ ਹੈ, ਤੋਂ ਇੱਕ ਵਿਵਾਦ ਬਣ ਜਾਂਦਾ। ਅਸੀਂ ਜੇ ਉਹਨਾਂ ਨੂੰ ਫੇਮਸ ਕਰਦੇ ਹਾਂ, ਜੇ ਇਹੋ ਜਿਹਾ ਕਿਉਂ ਨਹੀਂ, ਉਹਨਾਂ ਕੋਲ ਤਾਂ ਸਭ ਕੁਛ ਹੈ, ਪਰ ਇਹਨਾਂ ਵਰਗਿਆਂ ਕੋਲ ਕੁਛ ਨਹੀਂ ਹੈ ਸਿਵਾਏ ਇੱਕ ਟੈਲੈਂਟ ਦੇ। ਤੇ ਟੈਲੈਂਟ ਵੀ ਜੇ ਕੋਈ ਨਾ ਦੇਖੇ ਤਾਂ ਫਿਰ ਕੀ ਫਾਇਦਾ ਸਾਡਾ। ਤੇ ਅਸੀਂ ਆਸ ਕਰਦੇ ਹਾਂ ਅੱਜ ਦੀ ਜਿਹੜੇ ਭੈਣ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਲੋਕ ਇਹਨਾਂ ਦੀ ਬਾਂਹ ਫੜਨਗੇ, ਇਹਨਾਂ ਨੂੰ ਕਿਤੇ ਮੁਕਾਮ ਤੇ ਪਹੁੰਚਾਉਣਗੇ। ਗੱਲਬਾਤ ਕਰ ਲੈਂਦੇ ਉਸ ਭੈਣ ਦੇ ਨਾਲ। ਭੈਣ ਸਾਡੇ ਨਾਲ ਮੌਜੂਦ ਹੈ। ਅ, ਪਹਿਲਾਂ ਤਾਂ ਭੈਣੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ ਆਇਆਂ ਨੂੰ ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ।
ਹਾਂਜੀ ਭੈਣੇ, ਨਾਮ ਜਾਣਨਾ ਚਾਹਾਂਗੇ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਹਿਨਾਜ਼ ਸੋਨੀ ਆ, ਮੈਂ ਅੰਮ੍ਰਿਤਸਰ ਭਗਤਾਂ ਵਾਲੀ ਰਹਿਣ ਵਾਲੀ ਹਾਂ।
ਗੱਲ ਕੀਤੀ ਸੀ ਕਿ ਤੁਸੀਂ ਬਹੁਤ ਵਧੀਆ ਗਾਉਂਦੇ ਹੋ। ਪਹਿਲਾਂ ਜਾਣਨਾ ਚਾਹਾਂਗੇ ਆਖਿਰ ਗਾਉਣ ਦਾ ਸ਼ੌਂਕ ਕਿੱਥੋਂ ਪਿਆ, ਕਿਵੇਂ ਗਾਣਾ ਸ਼ੁਰੂ ਹੋਇਆ ਜ਼ਿੰਦਗੀ 'ਚ?
ਮੈਨੂੰ ਗਾਉਣ ਦਾ ਛੋਟੇ ਹੁੰਦੇ ਨੂੰ ਬਚਪਨ ਤੋਂ ਬੜਾ ਸ਼ੌਂਕ ਸੀ। ਇੱਦਾਂ ਮੈਂ ਗੁਣਗੁਣਾਉਂਦੀ ਰਹਿੰਦੀ ਹੁੰਦੀ, ਮੈਨੂੰ ਮੈਨੂੰ ਬਹੁਤ ਪਸੰਦ, ਮੈਨੂੰ ਫਿਰ ਕਿਹਾ ਕਿ ਮੈਨੂੰ ਗਾਉਣ ਦਾ ਸ਼ੌਂਕ ਪੈ ਗਿਆ।
ਅੱਛਾ ਸ਼ਹਿਨਾਜ਼, ਅਹ, ਇੱਕ ਤੇ ਪਤਾ ਲੱਗਿਆ ਤੁਸੀਂ ਅੱਖਾਂ ਤੋਂ ਚੰਗੀ ਤਰ੍ਹਾਂ ਦੇਖ ਨਹੀਂ ਪਾਉਂਦੇ ਹੋ, ਕੀ ਕਾਰਨ ਸੀਗਾ, ਆਖਿਰ ਕਿਸ ਤਰ੍ਹਾਂ ਹੋਈਆਂ ਅੱਖਾਂ ਇਸ ਤਰ੍ਹਾਂ, ਇਸ ਬਾਰੇ ਥੋੜ੍ਹਾ ਜਾਣਕਾਰੀ।
ਅੱਖਾਂ ਦੀ ਮੇਰੀ ਬਚਪਨ ਤੋਂ ਹੀ ਇਸ ਤਰ੍ਹਾਂ ਹੀ ਲਾਈਟ ਨਹੀਂ ਹੈਗੀ ਆ ਪਿੱਛੇ, ਮੇਰੀ ਬਚਪਨ ਤੋਂ ਇਸ ਤਰ੍ਹਾਂ ਹੀ ਆ।
ਹੂੰ ਅੱਛਾ। ਹਾਂਜੀ ਸ਼ਹਿਨਾਜ਼, ਕੀ- ਮੁਸ਼ਕਿਲ ਨਹੀਂ ਹੋਇਆ ਜ਼ਿੰਦਗੀ ਦੇ ਵਿੱਚ ਜੀਣਾ, ਕਿਉਂਕਿ ਅੱਖਾਂ ਨਾ ਹੋਣੀਆਂ ਆਮ ਇਨਸਾਨ ਨਾਲੋਂ ਵੱਖਰੀ ਜ਼ਿੰਦਗੀ ਹੋ ਜਾਂਦੀ ਹੈ, ਮੁਸ਼ਕਿਲ ਹੋਈ ਜ਼ਿੰਦਗੀ ਜੀਣ 'ਚ?
ਮੁਸ਼ਕਲ ਤਾਂ ਹੁੰਦੀ ਹੈ ਥੋੜ੍ਹੀ ਬਹੁਤੀ, ਪਰ ਆਪਣੇ ਆਪ ਨੂੰ ਮੈਂ ਬਹੁਤ ਸੰਭਾਲਦੀ ਹਾਂ, ਬੜੀ ਆਪਣੇ ਆਪ ਸਪੋਰਟ ਕਰਦੀ ਹਾਂ।
ਹਮ, ਹਮ,
ਕੁਛ ਆਪਣੀ ਕਿਹੋ ਜਿਹੀਆਂ ਆਪਣੀਆਂ ਭੈਣਾਂ ਵੀ ਆ ਜਿਹੜੀ ਜ਼ਿੰਦਗੀ 'ਚ ਮੈਨੂੰ ਲਈ ਫਿਰਦੀਆਂ।
ਹਮ। ਪਰਿਵਾਰ ਦੇ ਵਿੱਚ ਕਿੰਨੇ ਲੋਕ ਨੇ, ਜਾਣਨਾ ਚਾਹਾਂਗਾ, ਕੌਣ ਕੌਣ ਨੇ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਮੇਰੀਆਂ ਚਾਰ ਭੈਣਾਂ ਆ। ਮੇਰਾ ਪਰ ਇਹ ਉਹ ਹੁਣ ਉਹਨਾਂ ਦੇ ਵਿਆਹ ਹੋ ਗਿਆ ਆ, ਤਿੰਨ ਸਿਸਟਰਾਂ ਦਾ ਵਿਆਹ ਹੋ ਗਿਆ ਹੁਣ, ਭੈਣਾਂ ਮੇਰੀਆਂ ਹੁਣ।
ਹਮ, ਹਮ। ਹੋਰ ਕੌਣ ਕੌਣ?
ਹੁਣ ਮੇਰਾ ਡੈਡੀ ਆ, ਮੇਰਾ ਭਰਾ, ਮੇਰੀ ਭਰਜਾਈ ਆ, ਚਾਰ ਜੀ ਹੈਗੇ ਆ।
ਹਮ, ਅੱਛਾ, ਤੇ ਮੰਮਾ ਦੇ ਬਾਰੇ ਜਾਣ ਰਹੇ ਮੰਮੀ?
ਮੰਮਾ ਜੀ ਮੇਰੀ ਇਸ ਤਰ੍ਹਾਂ ਉਹਨਾਂ ਨੂੰ ਸੱਤ ਸਾਲ ਹੋ ਚੱਲੇ ਉਹਨਾਂ ਨੂੰ ਪੂਰੇ ਹੋ ਗਿਆ।
ਹੂੰ। ਤੇ ਸ਼ਹਿਨਾਜ਼, ਮਾਂ ਦੀ ਯਾਦ ਆਉਂਦੀ ਕਿਸੇ ਵਕਤ ਕਿ ਮਾਂ, ਕਿਉਂਕਿ ਕਹਿੰਦੇ ਇੱਕ ਮਾਂ ਉਹ ਆ ਕਿ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਬੱਚੇ ਨੂੰ ਪਿਆਰ ਮਾਂ ਨਾਲ ਹੀ ਹੁੰਦਾ, ਮਾਂ ਦੀ ਯਾਦ ਆਉਂਦੀ ਕਦੀ?
ਬਹੁਤ ਜ਼ਿਆਦਾ ਮੰਮਾ ਦੀ ਯਾਦ ਆਉਂਦੀ। ਮੰਮਾ ਨੂੰ ਤਾਂ ਕਿਸੇ ਕਿਸੇ ਵੇਲੇ ਯਾਦ ਇਕੱਲੇ ਵੀ ਬਹਿ ਕੇ ਗਾਣੇ ਗਾਣੇ ਸੁਣ ਸੁਣ ਲਾ ਲਾ ਕੇ ਨਾ ਮਾਵਾਂ ਵਾਲੇ ਵੀ ਰੋ ਪਈਦਾ।
ਹੂੰ। ਕਿਹੜੇ ਕਿਹੜੇ ਇੱਕ ਮਾਂ ਦਾ ਕੋਈ ਗੀਤ ਸੁਣਾਉਣਾ ਚਾਹੋ, ਕਿਉਂਕਿ ਮਾਂ ਦੀ ਯਾਦ ਦੇ ਵਿੱਚ।
ਮਾਂ ਤੂੰ ਸੱਚ ਮੁੱਚ ਰਾਣੀ ਮਾਂ, ਮਾਂ ਤੂੰ ਸੱਚ ਮੁੱਚ ਰਾਣੀ ਮਾਂ, ਦਿਲ ਭਰ ਜਾਂਦਾ ਜਦੋਂ ਬਚਪਨ ਵੀ, ਦਿਲ ਭਰ ਜਾਂਦਾ ਜਦੋਂ ਬਚਪਨ ਵੀ, ਆ ਜਾਂਦੀ ਯਾਦ ਕਹਾਣੀ ਮਾਂ।
ਦੇਖ ਸਕਦੇ ਹੋ ਕਿ ਆਵਾਜ਼ ਇੰਨੀ ਵਧੀਆ ਹੈ ਇਸ ਭੈਣ ਦੀ। ਦੇਖਿਆ ਜਾਵੇ ਤਾਂ ਅਗਰ ਇਹੀ ਜੇ ਕੋਈ ਹੋਰ ਕੋਈ ਲੜਕੀ ਨੇ ਜੇ ਕਿਤੇ ਰੀਲ ਪਾਈ ਹੁੰਦੀ, ਉਸ ਨੂੰ ਅਸੀਂ ਮਿਲੀਅਨਸ 'ਚ ਵਿਊ ਦਵਾ ਦੇਣੇ ਸੀਗੇ, ਕਮੈਂਟ ਇੰਨੇ ਦਵਾ ਦੇਣੇ ਸੀ, ਹਜ਼ਾਰਾਂ 'ਚ ਸ਼ੇਅਰ ਮਿਲ ਜਾਣੇ ਸੀਗੇ। ਪਰ ਅਸੀਂ ਹੀ ਗਲਤ ਹਾਂ ਇੱਥੇ, ਜਿਹੜੇ ਇਨਸਾਨ ਨੇ ਆਪਾਂ, ਜਿਹੜੇ ਆਪਾਂ ਰੀਲਾਂ ਅ, ਜਿਹੜੀਆਂ ਲਾਈਕ ਕਰਦੇ ਹਾਂ, ਇਹੋ ਜਿਹੇ ਨੂੰ ਫੋਰਵਰਡ ਕਰਦੇ ਹਾਂ, ਕਿਤੇ ਨਾ ਕਿਤੇ ਗਲਤ ਸਿਸਟਮ ਨਹੀਂ, ਗਲਤ ਅਸੀਂ ਵੀ ਹਾਂ ਜੇ ਇਹੋ ਜਿਹੇ ਲੋਕਾਂ ਨੂੰ ਫੇਮਸ ਕਰ ਦਿੰਦੇ ਹਾਂ, ਜਿਹੜਾ ਕਿ ਅੱਗੇ ਜਾ ਕੇ ਸਮਾਜ ਦੇ ਵਿੱਚ ਜਿਹੜਾ ਕਿ ਇੱਕ ਉਹੋ ਜਿਹੀ ਚੀਜ਼ ਪੈਦਾ ਕਰ ਦਿੰਦੇ ਨੇ, ਲੋਕੀ ਜਿਹੜੇ ਨੇ ਕਿ ਇਹਨਾਂ ਵਰਗਿਆਂ ਦੀ ਵੀ ਮਦਦ ਕਰਨ ਤੋਂ ਰਹਿ ਜਾਂਦੇ ਨੇ। ਤੁਸੀਂ ਵੇਖਿਆ ਕਿੰਨੀ ਸੋਹਣੀ ਆਵਾਜ਼ ਹੈ ਭੈਣ ਦੀ। ਭੈਣ ਅੱਖਾਂ ਤੋਂ ਦੇਖ ਨਹੀਂ ਸਕਦੀ, ਸਭ ਤੋਂ ਵੱਡੀ ਗੱਲ ਅੱਖਾਂ ਤੋਂ ਦੇਖ ਨਹੀਂ ਸਕਦੀ। ਆਮ ਇਨਸਾਨ ਨਾਲੋਂ ਜ਼ਿੰਦਗੀ ਬਹੁਤ ਵੱਖਰੀ ਹੋ ਜਾਂਦੀ ਇਹਦੇ 'ਚ, ਪਰ ਫਿਰ ਵੀ ਇੱਕ ਹੁਨਰ ਹੈ ਗਾਉਣ ਦਾ, ਇੱਕ ਟੈਲੈਂਟ ਹੈ, ਰੱਬ ਵੱਲੋਂ ਆਵਾਜ਼ ਬਖਸ਼ੀ ਹੈ। ਇਹੋ ਜਿਹਿਆਂ ਨੂੰ ਮਦਦ ਦਿਆ ਕਰੋ, ਇਹੋ ਜਿਹਿਆਂ ਦੀ ਰੀਲਾਂ, ਇਹੋ ਜਿਹਿਆਂ ਦੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਕਿ ਕੋਈ ਨਾ ਕੋਈ ਇਹਨਾਂ ਦੀ ਮਦਦ ਕਰ ਦੇ। ਸਾਡਾ ਇੱਕ ਫਰਜ਼ ਹੈ, ਅਸੀਂ ਸਿਰਫ ਆਵਾਜ਼ ਬਣ ਸਕਦੇ ਹਾਂ। ਮਦਦ ਜਿਹਨੇ ਕਰਨੀ ਆ ਉਹਨਾਂ ਤੱਕ ਇਹ ਰੀਲ ਨੂੰ ਜ਼ਰੂਰ ਪਹੁੰਚਾਇਆ ਕਰੋ, ਇਹ ਵੀਡੀਓ ਨੂੰ ਜ਼ਰੂਰ ਪਹੁੰਚਾਇਆ ਕਰੋ, ਨਾ ਕਿ ਉਹਨਾਂ ਦੀ ਜਿਨ੍ਹਾਂ ਨੇ ਇੱਕ ਲੱਚਰਤਾ ਫੈਲਾਣੀ ਹੁੰਦੀ ਹੈ, ਇੱਕ ਲੋਕਾਂ 'ਚ ਗਲਤ ਮੈਸੇਜ ਨੇ। ਉਹ ਹੋਰ ਜਾਣਨਾ ਚਾਹਾਂਗੇ, ਆਖਿਰ ਕਦੀ ਕਿਸੇ ਨੇ ਪਹੁੰਚ ਕੀਤੀ ਤੁਹਾਡੇ ਤੱਕ, ਕਦੀ ਕੋਈ ਆਇਆ ਹੋਵੇ ਮਦਦ ਕਰਨ ਲਈ, ਕਦੀ ਕੋਈ ਆਇਆ?
ਨਹੀਂ ਜੀ, ਮਦਦ ਤੇ ਬਸ ਮੈਨੂੰ ਇੱਕੋ ਮੇਰੇ ਭਾਜੀ ਹੈਗੇ ਤੇ ਇੱਕ ਮੇਰੇ ਹੋਰ ਸਕੂਲ ਦੇ ਟੀਚਰ ਹੈਗੇ, ਉਹ ਮੇਰੀ ਮਦਦ ਕਰਦੇ ਆ।
ਹੂੰ
ਉਹਨਾਂ ਨੂੰ ਜੋ ਵੀ ਕਹੋ ਉਹ ਕਰ ਦਿੰਦੇ ਆ। ਹੋਰ ਮੇਰੇ ਜਿਹੜੇ ਹੋਰ ਟੀਚਰ ਹੈਗੇ ਹਰਸਿਮਰਨ ਭਾਜੀ, ਉਹ ਮੇਰੀ ਬੜੀ ਸਪੋਰਟ ਕਰਦੇ, ਬੜੀ ਮਦਦ ਕਰਦੇ ਆ ਬਹੁਤ ਜ਼ਿਆਦਾ।
ਹੂੰ ਹੂੰ
ਉਹਨਾਂ ਨੇ ਆਪਣੀ ਭੈਣ ਬਣਾਇਆ ਮੈਨੂੰ।
ਹੂੰ। ਅਹ ਸ਼ਨਾ, ਹਾਲਾਤ ਕਿੱਦਾਂ ਦੇ ਨੇ ਘਰ ਦੇ? ਮੈਂ ਦੇਖਿਆ ਬੜੇ ਹਾਲਾਤ ਸਹੀ ਨਹੀਂ ਨੇ, ਨਹੀਂ ਹੈਗੇ। ਘਰ ਵੀ ਬੜਾ ਲਾਈਕ ਇੰਨੇ ਇੰਨੇ ਜਾਣੇ ਰਹਿੰਦੇ ਹੋ, ਮੁਸ਼ਕਿਲ ਹੈ। ਹਾਲਾਤ ਕਿੰਨੇ ਕੁ ਮੁਸ਼ਕਿਲ ਨੇ ਘਰ ਦੇ, ਕਿੰਨੇ ਖਰਾਬ?
ਬਹੁਤ ਜ਼ਿਆਦਾ ਹਾਲਾਤ ਵੀ ਮੁਸ਼ਕਲ ਹੀ ਆ। ਤੁਸੀਂ ਮੇਰੇ ਵੀਰ ਮੇਰੇ ਭਰਾ ਵੇਖਦੇ ਹੋ ਭੈਣ ਦੇ ਕੀ ਹਾਲ ਆ, ਕਿਵੇਂ ਰਹਿੰਦੀ ਆ।
ਜੀ ਜੀ ਹੂੰ, ਜੀ। ਅਹ ਵੈਸੇ ਹੋਰ ਕਦੀ ਕੋਈ ਰਿਆ- ਕਦੀ ਕੋਈ ਸ਼ੋਅ 'ਚ ਗਏ ਜਿੱਥੇ ਸਿੰਗਰ ਮਿਲੇ ਹੋਣ, ਕਦੀ ਜਿੱਥੇ ਗਾਣ ਵਾਲੇ ਕਈ ਪ੍ਰੋਗਰਾਮ 'ਚ, ਕਦੀ ਸ਼ੋਅ 'ਚ ਕਦੀ ਗਏ ਹੋ ਤੁਸੀਂ?
ਨਹੀਂ ਨਹੀਂ ਜੀ, ਇੱਦਾਂ ਮੈਂ ਕਦੇ ਨਹੀਂ ਗਾਇਆ। ਮਤਲਬ ਇਸ ਤਰ੍ਹਾਂ ਬਸ ਸਟੇਟਾਂ ਸਟੂਟਾਂ ਦੇ ਬਸ ਨਿੱਕੀਆਂ ਨਿੱਕੀਆਂ ਸਟੇਟਾਂ ਜ਼ਰੂਰ ਗਾਇਆ ਹੋਵਾਂਗੇ।
ਹੂੰ
ਉੱਦਾਂ ਮੈਂ ਦਿੱਲੀ ਜ਼ਰੂਰ ਗਈ ਆ, ਵਾਇਸ ਆਫ punjab 'ਚ ਜ਼ਰੂਰ ਗਈ ਆ।
ਅੱਛਾ, ਵੌਇਸ ਆਫ punjab 'ਚ ਗਏ ਸੀਗੇ ਤੁਸੀਂ?
ਹਾਂ।
ਕਿਸ ਤਰ੍ਹਾਂ ਜਾਣ ਦਾ ਸਬੱਬ ਬਣਿਆ, ਉੱਥੇ ਕਿੱਦਾਂ ਪਹੁੰਚੇ?
ਮੇਰੇ ਸਕੂਲ ਦੇ ਟੀਚਰ ਨੇ ਖੜਿਆ, ਧਲਵਿੰਦਰ ਸਰ ਜੀ ਨੇ।
ਅੱਛਾ।
ਉਹਨਾਂ ਨੇ, ਮੈਂ ਸਕੂਲ ਪੜ੍ਹਦੀ ਰਹੀ, ਉਹਨਾਂ ਨੇ ਮੈਨੂੰ ਅਚਾਨਕ ਹੀ ਕਹਿੰਦੇ ਕਿ ਵਾਇਸ ਆਫ punjab ਦੇ ਆਡੀਸ਼ਨ ਆਉਂਦੇ ਆ।
ਹੂੰ ਅੱਛਾ।
ਫਿਰ ਉਹਨਾਂ ਨੇ ਮੈਨੂੰ ਅਚਾਨਕ ਹੀ ਲੈ ਕੇ ਗਏ ਆ।
ਹੂੰ
ਇਸ ਤਰ੍ਹਾਂ ਮੇਰੀ ਉਹ ਉਹਨਾਂ ਨਾਲ ਮੇਰੀ ਮੁਲਾਕਾਤ ਹੋ ਗਈ।
ਕਿਹੜੇ ਕਿਹੜੇ ਸਿੰਗਰ ਨਾਲ ਮੁਲਾਕਾਤ ਹੋਈ, ਕਿਹਨੂੰ ਕਿਹਨੂੰ ਮਿਲੇ?
ਫਿਰ ਮੈਨੂੰ ਸਿੱਧੂ ਨੂੰ ਹੋਰ ਆਪਣਾ ਸਲੀਮ ਅਖਤਰ ਨੂੰ, ਸਚਿਨ ਜੀ ਨੂੰ, ਇੱਦਾਂ ਉਹਨਾਂ ਨੂੰ ਮੈਂ ਉਹਨਾਂ ਨੂੰ ਮਿਲੀ ਆ।
ਹੂੰ ਅੱਛਾ। ਕਿਵੇਂ ਦਾ ਮਿਲਣ ਲੱਗਿਆ ਹੋਇਆ, ਕਿਸ ਤਰ੍ਹਾਂ, ਕਿਹੜਾ ਗਾਣਾ ਸੁਣਾਇਆ ਸੀ ਉਹਨਾਂ ਨੂੰ, ਕਿਵੇਂ ਦਾ ਫਿਰ ਅੱਗਿਓਂ ਅਗਲਿਆਂ ਨੇ ਰਿਸਪੌਂਸ ਦਿੱਤਾ, ਕਿੱਦਾਂ ਦਾ ਕਮੈਂਟ ਕੀਤੇ, ਕਿਵੇਂ ਦਾ ਤੁਹਾਨੂੰ ਨਵਾਜਿਆ? ਕਿ
ਕਮੈਂਟ ਤੇ ਉਹਨਾਂ ਨੇ ਮੈਨੂੰ ਬਹੁਤ ਵਧੀਆ ਦਿੱਤੇ ਆ।
ਹਾਂਜੀ।
ਜਦੋਂ ਮੈਂ ਉਹਨਾਂ ਨੂੰ ਚੰਡੀਗੜ੍ਹ ਤੱਕ ਸਿਲੈਕਟ ਹੋ ਗਈ ਆ, ਉਹ ਕਹਿ ਰਹੀ ਸ਼ਹਿਨਾਜ਼ ਤੈਨੂੰ ਚੰਡੀਗੜ੍ਹ ਤੱਕ ਲੈ ਕੇ ਜਾਵਾਂਗੇ, ਤੈਨੂੰ ਅਸੀਂ ਕੋਈ ਮਜਬੂਰੀ ਨਹੀਂ ਮੰਨਣੀ।
ਹੂੰ ਹੂੰ
ਮੈਂ ਕੋਈ ਨਹੀਂ ਤੂੰ ਮੈਂ ਮੈਂ ਤੁਹਾਡੀ ਭੈਣ ਆ, ਤੁਸੀਂ ਮੇਰੇ ਭਰਾ ਹੀ ਹੋ।
ਹੂੰ ਹੂੰ,
ਜੇ ਭੈਣ ਨੂੰ ਮਜਬੂਰੀ ਨਹੀਂ ਮੰਨਣੀ ਠੀਕ ਹੀ ਆ।
ਜੀ,
ਕਹਿੰਦੇ ਕਿ ਤੈਨੂੰ ਅੱਗੇ ਤੱਕ ਲੈ ਕੇ ਜਾਵਾਂਗੇ।
ਹੂੰ।
ਮੈਂ ਕਿਹਾ ਕੋਈ ਗੱਲ ਨਹੀਂ ਭਾਜੀ।
ਕਿਹੜਾ ਗਾਣਾ ਸੁਣਾਇਆ ਸੀ ਮਾਸਟਰ ਸਲੀਮ ਨੂੰ, ਉਹ ਸੁਣਾਇਓ ਜ਼ਰਾ।
ਉਹਨਾਂ ਨੂੰ ਮੈਂ ਇਹੀ ਗਾਇਆ ਸੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਈ।
ਜੀ, ਸੁਣਾ ਦਿਓ।
ਜ਼ਰੂਰ। ਆ ਸਜਣੀ ਗੱਲ ਗੱਲਾਂ ਕਰੀਏ, ਸਾਨੂੰ ਅੰਟ ਵੀ ਚੜਨਾ ਪੈ ਜਾਣਾ। ਮੈਂ ਕੀ ਕਰਦੀ ਵੇ ਦੱਸ ਸਜਣਾ ਨੀ ਤੂੰ ਜਾਂਦੀ ਵਾਰੀ ਕਹਿ ਜਾਣਾ, ਦੂਰ ਮੇਰੇ ਤੋਂ ਜਾ ਨਹੀਂ ਸਕਦੀ, ਹੋਰ ਕਿਸੇ ਨੂੰ ਚਾਹ ਨਹੀਂ ਸਕਦੀ। ਦੂਰ ਮੇਰੇ ਤੋਂ ਜਾ ਨਹੀਂ ਸਕਦੀ, ਹੋਰ ਕਿਸੇ ਨੂੰ ਚਾਹ ਨਹੀਂ ਸਕਦੀ। ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ, ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ। ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ।
ਜਦੋਂ ਇਹ ਗਾਣਾ ਦੀ ਵੌਇਸ ਆਫ punjab ਦੇ ਵਿੱਚ ਸੁਣਾਇਆ, ਕਿਸ ਤਰ੍ਹਾਂ ਦੀ ਮਤਲਬ ਕਿ ਉਹਨਾਂ ਨੇ ਵੱਲੋਂ ਜੱਜਮੈਂਟ ਦਿੱਤੀ, ਕਿ ਕੀ ਕੀ ਕਿਹਾ, ਕੀ ਬੋਲੇ ਸੀਗੇ ਉਦੋਂ ਸਾਰੇ ਜੱਜ?
ਬਹੁਤ ਵਧੀਆ ਉਹਨੂੰ ਜੱਜਮੈਂਟ ਹੋਈ ਫੀਲਿੰਗ। ਕਹਿੰਦੇ ਤੁਸੀਂ ਤੇ ਸਾਡੇ ਰੋਂਗਟੇ ਖੜੇ ਕਰਤੇ ਆ। ਕਹਿੰਦੇ ਕੁੜੀ ਕਮਾਲ ਗਾ ਕੇ ਗਈ ਆ, ਕਹਿੰਦੇ ਬਹੁਤ ਵਧੀਆ ਗਾ ਗਈ ਆ।
ਹੂੰ ਹੂੰ
ਫਿਰ ਉਹਨਾਂ ਨੇ ਮੈਨੂੰ ਹਜ਼ਾਰ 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 ਮੈਨੂੰ ਸਚਿਨ ਨੇ ਦਿੱਤਾ, ਹਜ਼ਾਰ ਮੈਨੂੰ ਸਲੀਮ ਨੇ ਦਿੱਤਾ।
ਅੱਛਾ।
ਮੈਂ ਉਹਨਾਂ ਦਾ ਦੇਣ ਕਦੀ ਨਹੀਂ ਭੁੱਲ ਸਕਦੀ, ਕਦੀ ਵੀ ਨਹੀਂ ਭੁੱਲ ਸਕਦੀ ਕਿ ਮੈਨੂੰ ਉਹਨਾਂ ਨੇ ਮੈਨੂੰ ਦਿੱਤਾ।
ਹੂੰ
ਭਲਾ ਮੈਂ ਕਿੰਨਾ ਕੁ ਦੇਰ ਵੀ ਵਾਇਸ ਆਫ punjab ਚ ਉਹਨਾਂ ਦੇ ਗਈ ਆ ਨਾ, ਭਲਾ ਮੈਂ ਫੋਰ ਚ ਵਾਇਸ ਆਫ punjab ਚ ਗਈ ਆ ਨਾ, ਹੁਣ ਵੀ ਤੁਸੀਂ ਕੱਢ ਕੇ ਮੇਰਾ ਵੇਖ ਸਕਦੇ ਜੋ ਵਾਇਸ ਆਫ punjab ਚ ਫੋਰ ਚ ਮੈਂ ਗਈ ਆ।
ਹੂੰ ਹੂੰ ਜੀ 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 ਹੂੰ ਅਹ ਸ਼ਨਾਜ਼, ਇੰਨੇ ਤੁਸੀਂ ਉੱਥੋਂ ਤੱਕ ਪਹੁੰਚੇ ਹੋ, ਫਿਰ ਵੀ ਹਾਲਾਤ ਹਲੇ ਕਿਤੇ ਘਰ ਦੇ ਠੀਕ ਨਹੀਂ ਨੇ, ਫਿਰ ਮਜਬੂਰੀਆਂ ਨੇ, ਘ- ਘਰ ਦੇ ਘਰ ਦੇ ਵਿੱਚ ਵੀ ਅਹ, ਮੁਸ਼ਕਿਲ ਹੋਊਗਾ ਗੁਜ਼ਾਰਾ।
ਜੀ ਜੀ ਜੀ। ਫਿਰ
ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਘਰ 'ਚ? ਕੌਣ ਨੇ ਆਮਦਨ ਕੌਣ ਕਰਦਾ, ਕਿਸ ਤਰ੍ਹਾਂ ਗੁਜ਼ਾਰਾ ਹੁੰਦਾ?
ਬਹੁਤ ਆਮਦਨ ਮੇਰੇ ਡੈਡੀ ਜੀ ਕਮ- ਦਿਹਾੜੀ ਲੇਬਰ ਦਾ ਕੰਮ ਕਰਦੇ ਆ ਮਾੜਾ ਮੋਟਾ, ਇਸ ਤਰ੍ਹਾਂ ਉਹਨਾਂ ਨੂੰ ਗਈਆ ਗੁਜ਼ਾ ਕਰਕੇ ਆਣੀ ਆ।
ਹੂੰ
ਜੋ ਵੀ ਇਹਦੀ ਸੱਚਾਈ ਆ, ਸੱਚਾਈ ਆ ਹੀ ਬੋਲਣੀ ਆ।
ਹੂੰ ਜੀ
ਆਪਾਂ ਇਹ ਥੋੜਾ ਕਹਿਣਾ ਕਿ ਆਪਾਂ ਆਹ ਕਰਦੇ ਆ, ਆਹ ਕਰਦੇ ਆ।
ਜੀ ਜੀ ਜੀ
ਜੋ ਵੀ ਪਾਪਾ ਹੁਣ ਇਹ ਡੈਡੀ ਕਰਦੇ, ਜੋ ਵੀ ਕਰਦੇ ਆ ਮੇਰੇ ਪਾਪਾ ਹੀ ਕਰਦੇ ਆ, ਹੋਰ ਕੁਛ ਨਹੀਂ ਹੈਗਾ।
ਹੂੰ,
ਕਮਾਈ ਹੋਰ ਕੋਈ ਹੈਗਾ ਨੀ ਸਿਰ ਤੇ ਕਮਾਉਣ ਵਾਲਾ ਹੀ ਨਾ ਕੋਈ ਕਰ ਸਕਦਾ, ਕਰਦਾ ਹੀ ਆ।
ਜੀ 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 ਜਿਸ ਤਰ੍ਹਾਂ ਕਿ
ਜੇ ਮੈਂ ਹੁਣ ਆਪਣੇ ਡੈਡੀ ਦਾ ਸਹਾਰਾ ਬਣ ਸਕਾਂ, ਮੈਂ ਸਿੰਗਰ ਬਣਾ, ਉਹਨਾਂ ਦੀ ਬਾਂਹ ਫੜ ਛੱਡਾਂ।
ਹੂੰ, ਹੂੰ, ਜੀ
ਜੇ ਦੁਨੀਆ ਮੇਰੀ ਗਾੜੀ ਬਾਂਹ ਫੜ ਛੱਡ ਤੇ ਮੈਂ ਆਪਣੇ ਡੈਡੀ ਜੀ ਦੀ ਬਾਂਹ ਦੁਨੀਆ ਦਾ ਨਾਮ ਰੋਸ਼ਨ ਕਰ ਸਕਾਂ।
ਕਿਆ ਜੀ ਜਿਸ ਤਰ੍ਹਾਂ ਕਿ ਗੱਲ ਕੀਤੀ ਹੈ ਸ਼ਹਿਨਾਜ਼ ਦੇ ਨਾਲ, ਇੱਕ ਆਪਣੇ ਬਾਪ ਦੀ ਇੱਕ ਅੱਗੇ ਉਹ ਮਦਦ ਕਰਨਾ ਚਾਹੁੰਦੇ ਨੇ। ਪਿਤਾ ਜਿਹੜੇ ਕੰਮ ਕਰਦੇ ਨੇ, ਗਜਾ ਕਰਦੇ ਨੇ ਜਾਂ ਦਿਹਾੜੀ ਲਾ ਲੈਂਦੇ ਨੇ, ਉਸ ਦੇ ਨਾਲ ਇੰਨੇ ਲੋਕਾਂ ਦਾ ਘਰ ਨਹੀਂ ਚੱਲਦਾ, ਬਹੁਤ ਮੁਸ਼ਕਿਲ ਹੁੰਦਾ ਹੈ। ਹਾਲਾਤ ਵੀ ਬਹੁਤ ਘਰ ਦੇ ਮਾੜੇ ਨੇ, ਇੱਕ ਆਮ ਘਰ ਨਾਲੋਂ ਵੀ ਜ਼ਿਆਦਾ ਮੁਸ਼ਕਿਲ ਰਹਿਣਾ ਹੁੰਦਾ, ਔਖਾ ਆ। ਪਰ ਵੇਖਿਆ ਜਾਵੇ ਤਾਂ ਜਿਹੜੇ ਸਿੰਗਰਾਂ ਨੇ ਮਦਦ ਕਰਨੀ ਹੁੰਦੀ ਹੈ ਉਹ ਕਰਦੇ ਨੇ, ਪਰ ਇਸ ਤਰ੍ਹਾਂ ਅਸੀਂ ਕਹਿ ਦਈਏ ਇੱਕ ਵਾਰੀ ਨਹੀਂ, ਇਹ ਜਿਹੜੇ ਕਈ ਸਿੰਗਰਾਂ ਨੂੰ ਅਸੀਂ ਸੁਣਦੇ ਹਾਂ, ਉਹਨਾਂ ਦੇ ਸ਼ੋਅ ਲੱਖਾਂ ਲੱਖਾਂ ਰੁਪਈਆ ਨੂੰ ਸ਼ੋਅ ਤੇ ਦੇ ਦਿੰਦੇ ਆ। ਇਹਨਾਂ ਵਰਗਿਆਂ ਨੂੰ ਸਾਨੂੰ ਸੱਦਣਾ ਚਾਹੀਦਾ, ਇਹਨਾਂ ਵਰਗਿਆਂ ਦੀ ਮਦਦ ਵੀ ਹੋ ਜਾਂਦੀ ਹੈ ਤੇ ਇਹਨਾਂ ਦੀ ਆਵਾਜ਼ ਦੇ ਵਿੱਚ ਵੀ ਇੱਕ ਰੱਬ ਦਾ ਝਲਕ ਦਿਖਦੀ ਹੈ ਕਿ ਜਿਹੜੀ ਰੱਬ ਨੇ ਨਵਾਜੀ ਹੈ। ਲੋਕਾਂ ਨੂੰ ਜ਼ਰੂਰ ਇਹਨਾਂ ਵਰਗਿਆਂ ਨੂੰ ਫੇਮਸ ਕਰਨਾ ਚਾਹੀਦਾ, ਨਾ ਕਿ ਉਹਨਾਂ ਨੂੰ ਜਿਹੜੇ ਕਿ ਇੱਕ ਵਿਵਾਦ ਖੜਾ ਕਰ ਦਿੰਦੇ ਨੇ। ਇੱਕ ਲੋਕਾਂ ਦੀ ਅੱਜ ਕੱਲ੍ਹ ਜਿਹੜੇ ਗੱਲ ਕਰੀਏ ਕਿ ਲੜਕੀਆਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਫੇਮਸ ਹੁੰਦੀਆਂ ਨੇ, ਸਾਡੇ ਵਰਗੇ ਲੋਕ ਹੀ ਉਹਨਾਂ ਨੂੰ ਫੇਮਸ ਕਰ ਦਿੰਦੇ ਨੇ ਤੇ ਬਾਅਦ 'ਚ ਉਹਨਾਂ ਦੇ ਵਿੱਚ ਇੱਕ ਆਕੜ ਦੇਖਣ ਨੂੰ ਮਿਲਦੀ ਹੈ। ਪਰ ਇਹ ਜਿਹੜੇ ਨੇ ਇੱਕ ਨਿਮਾਣੇ, ਇੱਕ ਬੜੇ ਡਾਊਨ ਟੂ ਅਰਥ ਕਹਿ ਸਕਦੇ ਆ ਇਹ ਲੋਕ ਹੁੰਦੇ ਨੇ। ਬਸ ਇਹਨਾਂ ਨੂੰ ਜੇ ਤੁਸੀਂ ਪਿਆਰ ਨਾਲ ਸਪੋਰਟ ਕਰ ਦਿਓ, ਇਹ ਤੁਹਾਡਾ ਦੇਣਾ ਜ਼ਿੰਦਗੀ ਵੱਲ ਨਹੀਂ ਕਦੀ ਭੁੱਲਦੇ ਤੇ ਤੁਹਾਡੇ ਲਈ ਦੁਆਵਾਂ ਮੰਗਦੇ ਨੇ। ਸ਼ਨਾਜ਼, ਕੀ ਇੱਕ ਚਾਹੁੰਦੇ ਹੋ, ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ, ਲੋਕਾਂ ਤੋਂ ਕੀ ਅਪੀਲ ਕਰਦੇ ਹੋ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ, ਮੈਂ ਸਿੰਗਰ ਬਣਨਾ ਚਾਹੁੰਦੀ ਹਾਂ। ਵੱਡੇ ਵੱਡੇ ਸਟੇਟਾਂ 'ਤੇ ਮੈਨੂੰ ਸ਼ੌਂਕ ਹੈਗਾ ਗਾਉਣ ਦਾ ਬਹੁਤ। ਜਿੱਦਾਂ ਹੁਣ ਆਪਾਂ ਗਾਉਂਦੇ ਹਾਂ, ਜਗਰਾਤਿਆਂ ਵਿੱਚ ਗਾਉਂਦੇ ਆ, ਮੈਨੂੰ ਵੀ ਇਸ ਤਰ੍ਹਾਂ ਦਾ ਪਲੇਟਫਾਰਮ ਮਿਲਣੇ ਚਾਹੀਦੇ।
ਸ਼ਨਾਜ਼ ਨਾਲ ਗੱਲ ਕੀਤੀ ਹੈ। ਅਸੀਂ ਆਸ ਕਰਦੇ ਹਾਂ ਲੋਕ ਇਹਨਾਂ ਦੀ ਮਦਦ ਕਰਨਗੇ, ਇਹਨਾਂ ਨੂੰ ਜਾਣਨਗੇ। ਤੁਸੀਂ ਜਦ ਵੀ ਅੰਮ੍ਰਿਤਸਰ 'ਚ ਆਓ ਤੇ ਜਿਸ ਤਰ੍ਹਾਂ ਕਿ ਦੱਸਿਆ ਵਾ ਕਿ ਇੱਥੇ ਰਹਿੰਦੇ, ਨੂਲ ਮੰਡੀ ਰਹਿੰਦੇ ਨੇ, ਨੂਰੀ ਮਹੱਲੇ 'ਚ ਰਹਿੰਦੇ ਨੇ। ਤੁਸੀਂ ਕਿਸੇ ਨੂੰ ਵੀ ਆ ਕੇ ਇਹਨਾਂ ਬਾਰੇ ਪੁੱਛ ਸਕਦੇ ਹੋ। ਭੈਣ ਅੱਖਾਂ ਤੋਂ ਦੇਖ ਨਹੀਂ ਸਕਦੀ ਪਰ ਫਿਰ ਵੀ ਗਾਉਂਦੀ ਹੈ। ਇਹਨਾਂ ਵਰਗੇ ਲੋਕਾਂ ਦੀ ਜ਼ਰੂਰ ਮਦਦ ਕਰੋ, ਤਾਂ ਕਿ ਜੇ ਅਸੀਂ ਇਹਨਾਂ ਦੀ ਮਦਦ ਕਰਾਂਗੇ ਤੇ ਸਾਡੇ ਲਈ ਇੱਕ ਬਹੁਤ ਪੁੰਨ ਦਾ ਕੰਮ ਹੋਗਾ। ਇਹ ਆਸ ਕਰਦੇ ਹਾਂ ਲੋਕ ਜਿਹੜੇ ਇਹੋ ਜਿਹੇ ਲੋਕਾਂ ਨੂੰ ਸਪੋਰਟ ਜ਼ਰੂਰ ਕਰਨਗੇ।